ਸਾਡੇ ਕੋਲ ਵਾਸ਼ਿੰਗ ਮਸ਼ੀਨਾਂ ਮਿਲ ਜਾਣਗੀਆਂ ਸਾਰੀਆਂ, ਇਹ ਵੀ ਇਦਾਂ ਹੀ ਨੇ ਜੀ, ਡਿਸਕਾਊਂਟਡ ਨੇ ਜੀ।
ਠੀਕ ਹੈ ਜੀ। ਆਹ ਵਾਸ਼ਿੰਗ ਮਸ਼ੀਨ।
ਇਹ ਵੀ ਆਨਲਾਈਨ ਤੋਂ 20 ਤੋਂ 25% ਡਿਸਕਾਊਂਟ ਹੈ। ਜਿਵੇਂ ਕੋਈ ਵੀ ਜਾਨੀ ਏਸੀਆਂ ਦੀ ਆਪਣੇ ਕੋਲ ਰੇਂਜ 1.5 ਟਨ ਦੇ ਏਸੀ ਦੀ 27,500 ਰੁਪਏ ਤੋਂ ਸਟਾਰਟ ਹੈ ਜੀ।
ਠੀਕ ਹੈ ਜੀ। ਹਾਂ, ਅੱਛਾ ਜੀ। ਤੇ ਓਕੇ ਜੀ, ਓਕੇ ਜੀ, ਓਕੇ ਜੀ।
ਜਿਵੇਂ ਆਹ ਚੱਲਦੇ ਨੇ ਏਅਰ ਫਰਾਇਰ ਜੀ, ਇਹ ਬਿਨਾਂ ਘਿਓ ਤੇਲ ਤੋਂ ਚੀਜ਼ ਬਣਦੀ ਹੈ ਜੀ। ਕੋਈ ਸਨੈਕਸ ਬਣਾਉਣੇ ਨੇ, ਕੋਈ ਬੀਪੀ ਦਾ ਪੇਸ਼ੈਂਟ ਹੈ। ਆਹ ਦੇਖੋ, ਇਹ ਅਲਮਾਰੀ ਟਾਈਪ ਫਰਿੱਜ ਹੈ ਜੀ, ਇਹ 'ਚ ਸਾਰਾ LED ਲੱਗੀ ਹੋਈ ਹੈ।
ਦੋ ਭਈਆ ਫਰਿੱਜ ਹੈਗਾ। ਅੱਛਾ ਜੀ।
ਇਹ 'ਚ ਤੁਸੀਂ YouTube ਵਗੈਰਾ ਸਾਰਾ ਕੁਝ ਚਲਾ ਸਕਦੇ ਹੋ।
ਆ ਰਵਿੰਦਰ ਮਾਰ ਓਏ, ਆ ਰਿਹਾ ਵਿੱਚ।
ਜਿਵੇਂ ਆਪਣੇ ਕੋਲ 20 ਤੋਂ 25% ਡਿਸਕਾਊਂਟ ਕਰਕੇ ਸਾਰਾ ਇਹ 23,000 ਰੁਪਏ ਦਾ ਮਿਲ ਜਾਣਾ ਜੀ।
ਅੱਛਾ ਜੀ ਬਾਈ ਜੀ, 30,000 ਰੁਪਏ ਦਾ ਜੀ।
ਹਾਂਜੀ ਹਾਂਜੀ, ਸੈਮਸੰਗ ਕੰਪਨੀ ਦਾ ਵਿਦ ਗਾਰੰਟੀ।
ਸੈਮਸੰਗ ਕੰਪਨੀ ਆ ਦੋਸਤੋ, ਬ੍ਰਾਂਡਡ।
ਇਹ ਸਾਰੇ ਵੀਰੇ MRP ਤੋਂ ਡਿਸਕਾਊਂਟ ਨੇ, 50 ਤੋਂ ਲੈ ਕੇ 60% ਤੱਕ ਡਿਸਕਾਊਂਟ ਹੈ। ਆਪਾਂ ਕੱਲੇ ਕੱਲੇ ਦਾ ਰੇਟ ਨਹੀਂ ਮੈਂਸ਼ਨ ਕਰ ਸਕਦੇ।
ਠੀਕ ਹੈ ਬਾਈ,
ਠੀਕ ਹੁੰਦੇ ਨੇ ਜੀ, ਜਿਵੇਂ ਹਲਕਾ ਫੁਲਕਾ ਸਕ੍ਰੈਚ ਹੁੰਦਾ, ਜਿਵੇਂ ਆਹ ਦੇਖੋ ਸਕ੍ਰੈਚ ਹੈ ਨਾ ਹਲਕੇ ਫੁਲਕੇ, ਇਹ ਹਲਕਾ ਫੁਲਕਾ ਸਕ੍ਰੈਚ ਹੁੰਦਾ ਹੈਗਾ।
ਹਾਂਜੀ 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 ਹਾਂਜੀ,
ਇਹ 110 ਲੀਟਰ ਦਾ ਕੂਲਰ ਹੈ। ਆਪਾਂ ਇਹਨਾਂ ਦੀ MRP 20-20,000 ਤੋਂ ਪਲੱਸ ਹੁੰਦੀ ਹੈ।
ਠੀਕ ਹੈ ਠੀਕ ਹੈ ਜੀ।
ਆਪਾਂ ਹਾਂਜੀ ਹਾਂ, ਆਪਾਂ ਸਿਰਫ 9500 ਰੁਪਏ ਦਾ ਦੇ ਦਾਂਗੇ ਜੀ।
ਦੋਸਤੋ ਸਵਾਗਤ ਕਰਦੇ ਆ ਤੁਹਾਡਾ। ਗਰਮੀ ਦਾ ਟਾਈਮ ਚੱਲ ਰਿਹਾ ਹਨਾ, ਕੂਲਰ, ਏਸੀ, ਫਰਿੱਜ ਦੀ ਡਿਮਾਂਡ ਚੱਲ ਰਹੀ ਆ। ਆਪਾਂ ਤੁਹਾਨੂੰ ਲੈ ਕੇ ਆਏ ਆ ਅੱਜ A to Z store Malerkotla ਤੇ, ਜਿੱਥੇ ਤੁਹਾਨੂੰ ਇਲੈਕਟ੍ਰੋਨਿਕਸ ਦਾ ਜਿਹੜਾ ਸਮਾਨ ਹੈ ਉਹ ਬਹੁਤ ਜ਼ਿਆਦਾ ਡਿਸਕਾਊਂਟ ਤੇ ਮਿਲੂਗਾ। ਬ੍ਰਾਂਡਡ ਕੰਪਨੀਆਂ ਦਾ ਗਰੰਟੀ ਸ਼ੁਦਾ ਸਮਾਨ, ਫਰਿੱਜ, ਏਸੀ ਤੇ ਕੂਲਰ। ਆਜੋ ਮਿਲਦੇ ਆ ਤੇ ਪਤਾ ਕਰਦੇ ਆ ਬਾਈ ਇਹਨਾਂ ਨੇ ਕੀ ਕੀ ਡਿਸਕਾਊਂਟ ਲਾਇਆ ਹੋਇਆਗਾ ਇਲੈਕਟ੍ਰੋਨਿਕਸ ਤੇ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੀ ਕੀ ਹਾਲ ਨੇ ਜੀ?
ਠੀਕ ਹੈ ਜੀ, ਠੀਕ ਹੈ।
ਤੇ ਆਪਾਂ ਜਿਵੇਂ ਵੀਡੀਓ 'ਚ ਸ਼ੁਰੂ 'ਚ ਦੱਸ ਹੀ ਦਿੱਤਾ ਹਨਾ, ਇਲੈਕਟ੍ਰੋਨਿਕਸ ਦਾ ਸਮਾਨ ਆਪਣੇ ਕੋਲੇ ਵੱਡੇ ਡਿਸਕਾਊਂਟ ਤੇ ਆ। ਆਪਾਂ ਸਭ ਤੋਂ ਪਹਿਲਾਂ ਗਰਮੀ ਦਾ ਟਾਈਮ ਹੈ, ਕੂਲਰਾਂ ਤੋਂ ਸ਼ੁਰੂ ਕਰਦੇ ਹਾਂ ਬਾਈ ਗੋਲਡੀ।
ਕੂਲਰਾਂ 'ਚ ਤਾਂ ਸਾਡੇ ਕੋਲ ਹਾਂਜੀ ਹਾਂ, ਇਹ ਥਾਰ ਕੂਲਰ ਨੇ ਜੀ, ਅੱਜ ਕੱਲ੍ਹ ਇਹ ਜ਼ਿਆਦਾ ਚੱਲਦੇ ਨੇ।
ਆ ਗਿਆ ਜਿਵੇਂ ਕੂਲਰ ਹਨਾ।
ਆਹ ਦੇਖੋ, ਇਹਦੇ 'ਚ ਕੂਲਿੰਗ ਆਹ ਪੈਡ ਲੱਗੇ ਹੁੰਦੇ ਨੇ। ਇਹ 10-10 ਸਾਲ ਬਦਲਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ,
ਇਹ ਵੱਡੇ ਵੱਡੇ ਫਾਰਮਾਂ 'ਚ ਲੱਗਦੇ ਨੇ, ਜਿੱਥੇ ਹਵਾ ਵੀ 50-50 ਫੁੱਟ ਤੱਕ ਦਿੰਦੇ ਨੇ।
ਠੀਕ ਹੈ ਜੀ ਸਰ।
ਇਹ ਪੂਰੀ ਵਧੀਆ ਕੂਲਿੰਗ ਹੁੰਦੀ ਹੈ ਇਹਨਾਂ ਦੀ, ਏਸੀ ਤੋਂ ਵੱਧ ਕੂਲਿੰਗ ਕਰ ਦਿੰਦੇ ਨੇ ਜੀ।
ਤੇ ਦੂਜੀ ਗੱਲ, ਗਲਦਾ ਵੀ ਨਹੀਂ ਹੈ ਨਾ, ਫਾਈਬਰ ਹੈਗਾ।
ਫਾਈਬਰ ਦਾ ਬਣਿਆ ਹੋਇਆ, ਅਨਬ੍ਰੇਕੇਬਲ ਹੁੰਦਾ ਜੀ। ਇਹਦੇ 'ਚ ਸਾਈਜ਼ ਹੈਗੇ ਨੇ ਆਪਣੇ ਕੋਲ, ਛੋਟੇ ਵੱਡੇ ਸਾਰੇ ਸਾਈਜ਼ ਹੈਗੇ ਨੇ।
ਠੀਕ ਹੈ ਜੀ। ਤੇ ਅੱਛਾ ਜੀ, ਆਹ ਪਿਆ ਜਿਵੇਂ ਹਨਾ।
ਵੱਡਾ ਸਾਈਜ਼ ਲੈ ਲਓ, ਛੋਟਾ ਲੈ ਲਓ। ਆਹ ਜਹਾਜ਼ ਕੂਲਰ ਕਹਿੰਦੇ ਨੇ ਇਹਨਾਂ ਨੂੰ ਜੀ, ਜਹਾਜ਼ ਕੂਲਰ।
ਠੀਕ ਹੈ ਜੀ,
ਸਾਰੇ ਸਾਈਜ਼ ਮਿਲ ਜਾਣਗੇ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਸਾਈਜ਼ ਹੈਗੇ ਨੇ ਜੀ।
ਠੀਕ ਹੈ ਬਾਈ। ਦੋਸਤੋ ਜਿਹੜੇ ਕੂਲਰ ਆਪਣੇ ਆਉਂਦੇ ਨੇ ਬਾਈ ਗੋਲਡੀ ਲੋਹੇ ਵਗੈਰਾ ਦੇ ਹਨਾ, ਉਹ 3 ਸਾਲ ਦੀ ਉਮਰ ਹੁੰਦੀ ਹੈਗੀ।
ਬਾਕੀ ਵੀਰ ਜੀ
ਤੇ ਪਰ ਅੱਛਾ ਜੀ, ਆਹ ਪਿਆ, ਕਈ ਵਾਰ ਕਿਸੇ ਚੁਆਇਸ ਹੁੰਦੀ ਹੈ, ਪਰ ਉਹਦੇ ਨਾਲੋਂ ਆਹ ਫਾਈਬਰ ਬੈਸਟ ਆ।
ਲੋਹੇ ਦੇ ਵੀ ਹੈਗੇ ਨੇ ਆਪਣੇ ਕੋਲ। ਹਾਂਜੀ, ਅੱਜ ਕੱਲ ਚੱਲਦਾ ਆਹੀ ਹੈ ਜੀ ਫਾਈਬਰ ਦਾ, ਬਿਲਕੁਲ ਵਧੀਆ ਹੁੰਦੇ ਨੇ ਪੂਰੇ, ਯਾਨੀ ਇਹਨਾਂ ਦੇ ਪੈਡ ਵੀ ਚੇਂਜ ਕਰਨ ਦੀ ਲੋੜ ਨਹੀਂ ਹੈਗੀ, ਹਵਾ ਵੀ ਪੂਰੀ ਠੰਡੀ ਹੁੰਦੀ ਹੈ।
ਹਾਂ ਹਾਂ ਹਾਂ, ਠੀਕ ਹੈ ਬਾਈ। ਇਹਦਾ ਇੱਕ ਮਿੰਟ, ਇਹਦਾ ਰੇਟ ਵੀ ਬੋਲ ਦਿਓ ਪਹਿਲਾਂ
ਰੇਟ ਵੀ ਆਪਾਂ ਦੱਸ ਦਿੰਦੇ ਆ, ਆਪਣੇ ਕੋਲ ਸਾਰੀ ਵੈਰਾਈਟੀ ਪਈ ਹੈ ਕੂਲਰਾਂ 'ਚ, ਛੋਟੇ ਤੋਂ ਲੈ ਕੇ ਜਿਨ੍ਹਾਂ ਨੇ ਛੋਟੇ ਰੂਮ ਨੇ, ਵੱਡੇ ਰੂਮ ਨੇ, ਦਫ਼ਤਰਾਂ ਵਾਸਤੇ ਸਾਰੇ ਕੂਲਰ ਮਿਲ ਜਾਣਗੇ।
ਆ।
ਜਿਵੇਂ ਆਹ ਦੇਖ ਲਓ, ਆਹ ਕੂਲਰ ਹੈ ਜੀ, ਇਹ 110 ਲੀਟਰ ਦਾ ਕੂਲਰ ਹੈ।
ਠੀਕ ਹੈ ਬਾਈ, ਹਾਂਜੀ,
ਆਪਾਂ ਇਹਨਾਂ ਦੀ MRP 20-20,000 ਤੋਂ ਪਲੱਸ ਹੁੰਦੀ ਹੈ।
ਠੀਕ ਹੈ ਠੀਕ ਹੈ ਜੀ,
ਆਪਾਂ ਹਾਂਜੀ ਹਾਂ, ਆਪਾਂ ਸਿਰਫ 9500 ਰੁਪਏ ਦਾ ਦੇ ਦਾਂਗੇ ਜੀ।
9500 ਦਾ ਜੀ।
ਹਾਂਜੀ, ਆਹ ਫਾਈਬਰ ਦਾ ਅਨਬ੍ਰੇਕੇਬਲ, ਪੂਰੀ ਕੂਲਿੰਗ ਦੇ ਨਾਲ, ਗਾਰੰਟੀ ਵਾਰੰਟੀ ਦੇ ਨਾਲ ਜੀ।
ਠੀਕ ਹੈ ਦੋਸਤੋ। ਤੇ ਬਾਕੀ ਦੋਸਤੋ ਆਹ ਦੇਖੋ ਯਾਰ, ਟਾਇਰ ਵਗੈਰਾ ਬਹੁਤ ਵਧੀਆ ਲੱਗੇ ਹੋਇਆ ਬਾਈ, ਇਹਦਾ ਲੌਕ ਹੁੰਦਾ ਨਾ।
ਇਹ ਲੌਕ ਕਰਨ ਨੂੰ ਹੁੰਦਾ ਜੀ, ਜਿੱਥੇ ਖੜਾਉਣਾ ਉੱਥੇ ਲੌਕ ਕਰ ਦਿਓ ਜੀ, ਹਿੱਲੂਗਾ ਨਹੀਂ, ਵਾਈਬ੍ਰੇਟ ਨਹੀਂ ਕਰਦਾ ਹੈਗਾ।
ਹਾਂ ਹਾਂ ਹਾਂ, ਹਿੱਲੂਗਾ ਨਹੀਂ ਹੈ ਨਾ।
ਬਾਕੀ ਸਾਈਜ਼ ਸਾਰੇ ਪਏ ਨੇ ਆਪਣੇ ਕੋਲ, 50 ਤੋਂ ਲੈ ਕੇ 60% ਤੱਕ ਡਿਸਕਾਊਂਟ ਹੈ ਕੂਲਰਾਂ 'ਚ।
ਠੀਕ ਹੈ ਬਾਈ। ਇਹਦਾ ਬਾਈ ਜਿਵੇਂ ਛੋਟਾ ਕਿਸੇ ਨੂੰ ਛੋਟੇ ਦੀ ਰਿਕੁਆਇਰਮੈਂਟ
ਛੋਟੇ 3500 ਤੋਂ ਆਪਣੇ ਤੋਂ ਸਟਾਰਟ ਹੋ ਜਾਂਦੇ ਨੇ ਜੀ ਕੂਲਰ।
ਬਾਕੀ ਅਲੱਗ-ਅਲੱਗ ਮਾਡਲ ਨੇ, 3500, 4000, 5000, 6000 ਇਦਾਂ ਮਿਲ ਜਾਣਗੇ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਤੇ ਇੱਕ ਲੋਹੇ ਵਾਲੇ ਦਾ ਵੀ ਰੇਟ ਬੋਲ ਦਿਓ ਇਹਦਾ।
ਲੋਹੇ ਦਾ ਵੀਰੇ 7500 ਰੁਪਏ ਦਾ ਹੈ।
7500 ਰੁਪਏ ਦਾ ਜੀ। ਤੇ ਆ ਆ ਗਿਆ ਓਰੀਐਂਟ ਦਾ, ਹਨਾ? ਕਿਸਨੇ ਬ੍ਰਾਂਡ
ਹਾਂਜੀ, ਇਹ ਸਾਰੇ ਵੀਰੇ MRP ਤੋਂ ਡਿਸਕਾਊਂਟ ਨੇ, 50 ਤੋਂ ਲੈ ਕੇ 60% ਤੱਕ ਡਿਸਕਾਊਂਟ ਹੈ। ਆਪਾਂ ਕੱਲੇ ਕੱਲੇ ਦਾ ਰੇਟ ਨਹੀਂ ਮੈਂਸ਼ਨ ਕਰ ਸਕਦੇ, ਪਰ ਸਾਰੇ ਡਿਸਕਾਊਂਟਡ ਨੇ।
ਠੀਕ ਹੈ ਬਾਈ। ਠੀਕ ਹੈ ਜੀ।
7000 ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਸਾਡੇ ਕੋਲ ਵਧੀਆ ਕੂਲਰ ਜੀ।
ਠੀਕ ਹੈ ਬਾਈ। ਤੇ ਫ੍ਰਿਜ ਤੇ ਮਾਰਦੀ ਹੁਣ ਆਪਾਂ ਨਿਗਾਹ, ਹਨਾ?
ਹਾਂਜੀ ਹਾਂ, ਫ੍ਰਿਜ ਦੇਖ ਲਓ ਸਰ, ਫ੍ਰਿਜ ਆਪਣੇ ਕੋਲ ਆਨਲਾਈਨ ਤੋਂ ਡਿਸਕਾਊਂਟ ਹੁੰਦਾ ਹੈਗਾ ਜੀ।
ਅੱਛਾ ਜੀ।
ਕੋਈ ਵੀ ਫ੍ਰਿਜ ਲੈ ਲਓ, ਆਨਲਾਈਨ ਰੇਟ ਤੋਂ ਆਪਾਂ 20 ਤੋਂ ਲੈ ਕੇ 25% ਤੱਕ ਡਿਸਕਾਊਂਟ ਦੇ ਦਿੰਦੇ ਹਾਂ ਜੀ।
ਅੱਛਾ ਜੀ, ਜਿਵੇਂ ਅਗਲਾ ਬੰਦਾ ਆਪਣਾ ਕਸਟਮਰ Amazon ਤੇ ਸਰਚ ਮਾਰੂਗਾ ਉਹ ਤੇ।
ਹਾਂਜੀ, ਆਨਲਾਈਨ ਤੁਸੀਂ ਸਰਚ ਮਾਰੋਗੇ, ਜਿਵੇਂ ਆਹੀ ਫ੍ਰਿਜ ਲਾ ਲਓ ਜੀ, ਇਹ ਫ੍ਰਿਜ ਘੱਟੋ ਘੱਟ ਆਨਲਾਈਨ ਵੀ ਚੈੱਕ ਕਰੋਗੇ 33 32 32 33,000 ਰੁਪਏ ਦਾ ਜੀ।
ਹਾਂ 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 ਠੀਕ ਹੈ ਬਾਈ ਜੀ।
ਆਪਣੇ ਕੋਲ 20 ਤੋਂ 25% ਡਿਸਕਾਊਂਟ ਕਰਕੇ ਸਾਰਾ ਇਹ 23,000 ਰੁਪਏ ਦਾ ਮਿਲ ਜਾਣਾ ਜੀ।
23,000 ਰੁਪਏ ਦਾ ਜੀ।
ਹਾਂਜੀ, ਸੈਮਸੰਗ ਕੰਪਨੀ ਦਾ ਵਿਦ ਗਾਰੰਟੀ।
ਸੈਮਸੰਗ ਕੰਪਨੀ ਆ ਦੋਸਤੋ। ਕੀ ਪਿਆ ਛੋਟਾ ਫ੍ਰਿਜ ਹੈ ਕੀ?
ਇਹ ਛੋਟੇ ਫ੍ਰਿਜ ਨੇ ਜੀ, ਜਿਵੇਂ ਦਫ਼ਤਰਾਂ ਵਗੈਰਾ 'ਚ ਲੋੜ ਹੁੰਦੀ ਹੈ, ਘਰਾਂ 'ਚ ਕੋਈ ਬੁਟੀਕ ਵਗੈਰਾ ਤੇ ਰੱਖ ਲੈਂਦੇ ਨੇ, ਇਹ ਵੀ ਕਈ ਤਰ੍ਹਾਂ ਦੇ ਮਿਲ ਜਾਣਗੇ।
ਅੱਛਾ ਜੀ। ਅੱਛਾ ਜੀ।
ਬਾਕੀ ਡਬਲ ਡੋਰ ਕਈ ਨਾ ਸਾਡੇ ਕੋਲ ਫ੍ਰਿਜ ਹੁੰਦੇ ਨੇ ਜੀ, ਜਿਵੇਂ ਹਲਕਾ ਫੁਲਕਾ ਸਕ੍ਰੈਚ ਹੁੰਦਾ, ਜਿਵੇਂ ਆਹ ਦੇਖੋ ਸਕ੍ਰੈਚ ਹੈ ਨਾ ਹਲਕੇ ਫੁਲਕੇ, ਇਹ ਹਲਕਾ ਫੁਲਕਾ ਸਕ੍ਰੈਚ ਹੁੰਦਾ ਹੈਗਾ, ਪਰ ਗਾਰੰਟੀ ਵਾਰੰਟੀ ਫੁੱਲ ਹੁੰਦੀ ਹੈ ਜੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਹਦਾ ਵੀ ਅਸੀਂ ਰੇਟ ਬਹੁਤ ਘੱਟ ਦੇ ਦਿੰਦੇ ਹਾਂ ਜੀ, 20 ਤੋਂ ਲੈ ਕੇ 30% ਤੱਕ ਡਿਸਕਾਊਂਟ ਦੇ ਦਿੰਦੇ ਹਾਂ ਆਨਲਾਈਨ, ਯਾਨੀ MRP ਤੋਂ ਤਾਂ 50-60% ਡਿਸਕਾਊਂਟ ਹੋ ਜਾਂਦਾ ਜੀ।
ਠੀਕ ਹੈ ਜੀ। ਓਕੇ ਜੀ, ਓਕੇ ਜੀ।
ਕਾਫੀ ਫਰਕ ਪੈ ਜਾਂਦਾ ਮਾਰਕੀਟ ਤੋਂ। ਜੇ ਅਗਲੇ ਤੁਸੀਂ ਮਾਰਕੀਟ ਤੋਂ 30,000 ਰੁਪਏ ਦਾ ਫਰਿੱਜ ਲੈਂਦੇ ਹੋ, ਸਾਡੇ ਕੋਲ 17-18,000 ਰੁਪਏ ਦਾ ਹੀ ਰਹਿ ਜਾਂਦਾ ਜੀ।
ਹੂੰ ਹੂੰ ਇਹ ਰਹਿ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ। ਆ ਬਾਕੀ ਸਾਈਜ਼ ਸਾਡੇ ਕੋਲ ਸਾਰੇ ਪਏ ਨੇ।
ਠੀਕ ਹੈ ਜੀ। ਆ
ਜਿਵੇਂ ਆਪਾਂ ਸਕ੍ਰੈਚ ਦੀ ਗੱਲ ਕਰਦੇ ਹਾਂ, ਹਲਕਾ ਫੁਲਕਾ ਹੀ ਕਿਤੇ ਹੁੰਦਾ। ਆ ਵੀ ਦੇਖੋ, ਇੱਥੇ ਤੁਹਾਨੂੰ ਲੱਗਦਾ ਕਿਤੇ ਸਕ੍ਰੈਚ? ਬਿਲਕੁਲ ਫਰੈਸ਼ ਲੱਗਦਾ ਫਰਿੱਜ।
ਨਹੀਂ ਜੀ ਨਹੀਂ, ਬਿਲਕੁਲ ਫਰੈਸ਼ ਲੱਗਦਾ ਜੀ। ਆ ਦੇਖੋ ਕੰਪਨੀ ਦੋਸਤੋ BPL ਬਹੁਤ ਪੁਰਾਣੀ, ਮਤਲਬ ਟਰਸਟਡ ਕੰਪਨੀ ਇੰਡੀਆ ਦੀ ਇਹ।
BPL ਦੀ ਸਾਰੇ ਬ੍ਰਾਂਡ ਪਏ ਨੇ ਜੀ ਆਪਣੇ ਕੋਲ। ਬਿਲਕੁਲ ਜੀ, ਆਪਣੇ ਕੋਲ ਨਾਨ ਬ੍ਰਾਂਡ ਕੋਈ ਫਰਿੱਜ ਨਹੀਂ ਹੋਊਗਾ ਜੀ, ਸਾਰੇ ਬ੍ਰਾਂਡਡ ਹੋਣਗੇ, ਵਿਦ ਗਾਰੰਟੀ ਵਾਰੰਟੀ ਹੋਊਗਾ।
ਠੀਕ ਹੈ ਜੀ।
ਵਰਲਪੂਲ ਦਾ ਲੈ ਲਓ, ਸੈਮਸੰਗ ਦਾ ਲੈ ਲਓ, LG ਦਾ ਲੈ ਲਓ।
ਇਹ ਵਰਲਪੂਲ ਦਾ ਬਈ, ਇਹ ਵੱਡਾ ਫਰਿੱਜ ਆ ਗਿਆ ਨਾ।
ਇਹ ਵੀ ਵੀਰੇ ਹਾਂਜੀ ਹਾਂ, ਇਹ ਵੱਡਾ ਡਬਲ ਡੋਰ ਵੱਡਾ ਹੋ ਜਾਂਦਾ ਹੈ। ਇਹ ਵੀ ਤੁਸੀਂ ਆਨਲਾਈਨ ਸਰਚ ਮਾਰੋਗੇ 60-62,000 ਰੁਪਏ ਦਾ ਹੈ।
ਠੀਕ ਹੈ ਜੀ।
ਆਪਣੇ ਕੋਲ ਸਿਰਫ 39,000 ਰੁਪਏ ਦਾ ਜੀ।
ਠੀਕ ਹੈ ਜੀ। ਠੀਕ ਹੈ ਭਰਾ।
ਸਾਰੇ ਗਾਰੰਟੀ ਵਾਰੰਟੀ ਨਾਲ ਨੇ ਜੀ, ਪੱਕਾ ਬਿੱਲ ਕੱਟ ਕੇ ਦਵਾਂਗੇ ਜੀ।
ਤੇ ਜੇ ਕੋਈ ਫੋਨ ਕਰੂਗਾ ਆਨਲਾਈਨ ਹਨਾ, ਡਿਲੀਵਰੀ ਭੇਜ ਦੋਗੇ?
ਹਾਂਜੀ ਆ ਬਿਲਕੁਲ ਭੇਜਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਕਈ ਬੰਦੇ ਡਬਲ ਡਬਲ ਵੀ ਹੈਗੇ ਨੇ ਆਪਣੇ ਕੋਲ, ਅਲਮਾਰੀ ਟਾਈਪ ਫਰਿੱਜ ਨੇ।
LG। ਅੱਛਾ ਜੀ, ਆਹ ਬਈ ਆਹ ਫਰਿੱਜ ਹੈਗਾ।
ਆਹ ਦੇਖੋ, ਇਹ ਅਲਮਾਰੀ ਟਾਈਪ ਫਰਿੱਜ ਹੈ ਜੀ, ਇਹ 'ਚ ਸਰ LED ਲੱਗੀ ਹੋਈ ਹੈ।
ਅੱਛਾ ਜੀ।
ਇਹ 'ਚ ਤੁਸੀਂ YouTube ਵਗੈਰਾ ਸਾਰਾ ਕੁਝ ਚਲਾ ਸਕਦੇ ਹੋ।
ਆ ਰਵਿੰਦਰ ਮਾਰ ਓਏ, ਆ ਰਿਹਾ ਵਿੱਚ।
ਜਿਵੇਂ ਲੇਡੀਜ਼ ਵਗੈਰਾ ਕਿਚਨ 'ਚ ਪਿਆ, ਕੋਈ ਰੈਸਪੀ ਵਗੈਰਾ ਚੈੱਕ ਕਰਨੀ ਹੈ, YouTube ਚੱਲਦਾ ਇਹਦੇ 'ਚ, ਜਿਵੇਂ ਮਰਜ਼ੀ ਤੁਸੀਂ ਦੇਖ ਸਕਦੇ ਹੋ ਇਹਦੇ 'ਚ।
ਅੱਛਾ ਜੀ। ਅੱਛਾ, ਟੀਵੀ ਵਾਂਗੂ ਚੱਲੂਗਾ।
ਬਿਲਕੁਲ ਜੀ ਬਿਲਕੁਲ। ਇਹ 1,90,000 ਰੁਪਏ ਦਾ ਆਨਲਾਈਨ ਹੈ ਜੀ ਇਹ, ਆਪਣੇ ਕੋਲ 1,20,000 ਰੁਪਏ ਦਾ ਮਿਲ ਜੂਗਾ ਜੀ।
ਓਕੇ ਜੀ। ਆਪਣੇ ਕੋਲੇ 1,20,000 ਰੁਪਏ ਦਾ ਦੋਸਤੋ।
ਬਾਕੀ ਡਬਲ ਡੋਰ ਆਪਣੇ ਕੋਲ ਘੱਟ ਰੇਂਜ 'ਚ ਵੀ ਹੈਗੇ ਨੇ ਜੀ।
ਉੱਪਰ ਸਕਰੀਨ ਆ।
ਆਹ ਦੇਖ ਲਓ, ਆਹ ਵੀ ਡਬਲ ਡੋਰ ਹੈ ਜੀ। ਇਹ ਵੀ ਆਪਣੇ Amazon basic ਦਾ ਹੈ, ਸਾਰਾ 48,000 ਰੁਪਏ ਦਾ ਮਿਲ ਜੂਗਾ ਜੀ।
ਅੱਛਾ ਜੀ। 48,000 ਰੁਪਏ ਦਾ ਜੀ।
ਬਿਲਕੁਲ ਜੀ ਬਿਲਕੁਲ। ਆਹ ਦੇਖ ਲਓ ਸਰ, ਇਹ BPL ਦਾ ਡਬਲ ਡੋਰ ਫਰਿੱਜ ਹੈ ਜੀ, ਇਹ ਵੀ ਆਪਣੇ ਕੋਲ ਸਿਰਫ 53,000 ਰੁਪਏ ਦਾ ਮਿਲ ਜੂਗਾ ਜੀ।
ਐਮ ਹੂੰ ਅੱਛਾ ਜੀ। ਠੀਕ ਹੈ ਸਰ।
ਯਾਨੀ ਆਨਲਾਈਨ ਤੋਂ ਬਹੁਤ ਹੈਵੀ ਡਿਸਕਾਊਂਟ ਹੈ ਜੀ। ਆਨਲਾਈਨ ਚੈੱਕ ਕਰਕੇ ਤੁਸੀਂ ਸਾਨੂੰ ਪੇਮੈਂਟ ਦੇ ਸਕਦੇ ਹੋ। ਬਾਕੀ ਸਾਡੇ ਕੋਲ ਵਾਸ਼ਿੰਗ ਮਸ਼ੀਨਾਂ ਮਿਲ ਜਾਣਗੀਆਂ ਸਾਰੀਆਂ, ਇਹ ਵੀ ਇਦਾਂ ਹੀ ਨੇ ਜੀ, ਡਿਸਕਾਊਂਟਡ ਨੇ ਜੀ।
ਠੀਕ ਹੈ ਜੀ।
ਇਹ ਵੀ ਆਨਲਾਈਨ ਤੋਂ 20 ਤੋਂ 25% ਡਿਸਕਾਊਂਟ ਹੈ। ਜਿਵੇਂ ਕੋਈ ਆਟੋਮੈਟਿਕ ਮਸ਼ੀਨ ਲੈਣੇ 8 ਕਿਲੋ ਦੀ, ਸਾਡੇ ਕੋਲ 10,000 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ, ਜਿਵੇਂ ਓਨੀਡਾ ਆ ਗਿਆ ਜੀ, ਹਨਾ?
ਹਾਂਜੀ ਹਾਂ, ਸਾਰੀਆਂ ਓਨੀਡਾ ਦੀਆਂ ਪਈਆਂ ਨੇ, BPL ਦੀਆਂ ਪਈਆਂ ਨੇ, LG ਦੀਆਂ ਪਈਆਂ ਨੇ, ਸਾਰੀਆਂ ਆਟੋਮੈਟਿਕ ਮਸ਼ੀਨਾਂ ਨੇ। ਅੱਜ ਕੱਲ ਇਹਨਾਂ ਦਾ ਰਿਵਾਜ ਹੈ ਭਈ ਇੱਕ ਵਾਰ ਕੱਪੜਾ ਪਾ ਦਿਓ, ਧੋ ਕੇ ਸੁੱਕ ਕੇ ਸਾਰਾ ਕੁਝ ਹੋ ਕੇ ਬਾਹਰ ਆਉਂਦਾ ਜੀ।
ਅੱਛਾ, ਇਹਦੇ ਚ ਮਤਲਬ ਪਹਿਲਾਂ ਜਿਹੜੀਆਂ ਮਸ਼ੀਨਾਂ ਆਉਂਦੀਆਂ ਸੀ, ਉਹਦੇ ਚ ਸੁਕਾਉਣ ਵਾਲਾ ਸਿਸਟਮ ਅਲੱਗ ਹੁੰਦਾ ਸੀ।
ਇਹ ਵਿੱਚ ਹੀ ਹੈ ਜੀ ਸਿਸਟਮ ਇਹਨਾਂ ਦਾ, ਇੱਕ ਵਾਰ ਕੱਪੜਾ ਪਾ ਦਿਓ, ਧੋ ਕੇ ਸੁਕਾ ਕੇ ਬਾਹਰ ਕੱਢੂਗੀ ਜੀ।
ਅੱਛਾ ਜੀ, ਲੋਇਡ ਕੰਪਨੀ ਦੀ ਆ ਗਈ।
ਹਾਂਜੀ ਹਾਂ, ਲੋਇਡ ਦੀਆਂ ਸਾਰੀਆਂ ਕੰਪਨੀਆਂ ਦੀਆਂ ਪਈਆਂ ਨੇ। ਆਹ ਦੇਖੋ, ਜਿਵੇਂ ਹੁਣ Amazon basic ਦੀ ਪਈ ਹੈ, 7 ਕਿਲੋ ਦੀ ਹੈ, ਸਿਰਫ 10,000 ਰੁਪਏ ਦੀ ਹੈ ਜੀ।
ਅੱਛਾ ਜੀ।
ਐਦਾਂ ਹੀ ਸਾਡੇ ਕੋਲ ਜੇ ਤੁਸੀਂ ਸੈਮੀ ਵਾਸ਼ਿੰਗ ਮਸ਼ੀਨ ਵੀ ਲੈਂਦੇ ਹੋ, ਉਹ ਵੀ 10,000 ਤੋਂ ਘੱਟ ਨਹੀਂ
ਤੇ ਬਾਈ, ਕੰਪਨੀ ਦੀ ਗਾਰੰਟੀ ਵਾਰੰਟੀ?
ਫੁੱਲ ਗਾਰੰਟੀ ਵਾਰੰਟੀ ਹੈ, ਟੋਲ ਫ੍ਰੀ ਤੇ ਗਾਰੰਟੀ ਵਾਰੰਟੀ ਮਿਲੂਗੀ ਜੀ।
ਅੱਛਾ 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 ਅੱਛਾ।
ਆ ਬਾਕੀ ਸਾਡੇ ਕੋਲ ਸਪੀਕਰ ਮਿਲ ਜਾਣਗੇ, ਹੋਮ ਥੀਏਟਰ, ਬਾਰ ਬੂਰ ਸਾਰੇ ਮਿਲ ਜਾਣਗੇ। ਇਹ ਵੀ ਬਹੁਤ ਜ਼ਿਆਦਾ ਡਿਸਕਾਊਂਟ ਤੇ ਨੇ। 1500, 2000 ਦੀ ਰੇਂਜ ਚੋਂ ਸਾਡੇ ਕੋਲ ਵਧੀਆ ਸਟੀਰੀਓ ਸਿਸਟਮ ਮਿਲ ਜੂਗਾ ਜੀ।
ਲੋਜੀਟੈਕ ਆ ਗਏ, JBL company ਆ ਗਈ ਬਾਈ।
50 ਤੋਂ 60% ਤੱਕ ਡਿਸਕਾਊਂਟ ਹੈ। ਸਾਰੇ ਬ੍ਰਾਂਡ ਹੋਣਗੇ ਜੀ, ਐ ਨਹੀਂ ਕੋਈ ਦੇਸੀ ਮਟੀਰੀਅਲ ਹੋਊਗਾ, ਸਾਰੇ
ਜਿਵੇਂ ਆਪਾਂ ਮੰਨ ਲਈਏ JBL ਮਸ਼ਹੂਰ ਆ ਨਾ?
ਹਾਂਜੀ ਹਾਂ।
ਇਹ ਆਪਾਂ ਨੂੰ ਕਿੰਨੇ ਚ ਮਿਲ ਜੂਗਾ?
JBL ਦੀਆਂ ਵੀਰੇ ਸਾਡੇ ਕੋਲ ਬਹੁਤ ਬਾਰਾਂ ਹੈਗੀਆਂ ਨੇ, ਸਟੀਰੀਓ ਸਿਸਟਮ ਵੀ ਹੈਗੇ ਨੇ। ਮੰਨ ਲਓ ਆਨਲਾਈਨ ਜੇ ਤੁਹਾਡੇ ਕੋਲ 5000 ਰੁਪਏ ਦਾ, ਸਾਡੇ ਕੋਲ ਸਿਰਫ 2000 ਰੁਪਏ ਦਾ ਹੀ ਮਿਲ ਜਾਣਾ ਜੀ।
ਓਕੇ ਸਰ, 2000 ਰੁਪਏ ਦਾ ਜੀ।
ਹਾਂਜੀ ਹਾਂਜੀ, ਬਾਕੀ ਆਹ ਦੇਖ ਲਓ ਤੁਸੀਂ, ਹਰ ਵੈਰਾਈਟੀ ਵੀ ਹੈ। ਜਿਵੇਂ ਹੁਣ ਆਹ ਦੇਖ ਲਓ, ਆਹ ਸਟੀਰੀਓ ਸਿਸਟਮ ਆਨਲਾਈਨ 18,000 ਰੁਪਏ ਦਾ।
ਠੀਕ ਹੈ ਜੀ।
ਸਾਡੇ ਕੋਲ ਸਿਰਫ 13,500 ਰੁਪਏ ਦਾ ਜੀ।
13,500 ਰੁਪਏ ਦਾ। ਕਿਹੜੀ ਕੰਪਨੀ ਆ ਗਈ? ਜੈਬਰੋਨਿਕਸ ਇਹ?
ਹਾਂਜੀ ਹਾਂਜੀ, ਸਾਰੇ ਬ੍ਰਾਂਡ ਹੋਣਗੇ ਜੀ।
ਠੀਕ ਹੈ ਜੀ।
ਬਾਕੀ ਹੁਣ ਸੀਜ਼ਨ ਚਲਾ ਗਿਆ, ਗੀਜ਼ਰ ਗੂਜ਼ਰ ਵੀ ਸਾਡੇ ਕੋਲ ਮਿਲ ਜਾਂਦੇ ਨੇ ਜੀ। ਫਰਿੱਜ ਆ, ਜਿਵੇਂ ਆਹ ਦੂਜੇ ਫਰਿੱਜ ਨੇ ਸਾਡੇ ਕੋਲ, ਇਹ ਵੀ ਮਿਲ ਜਾਂਦੇ ਨੇ, ਜਿਵੇਂ ਦੁਕਾਨਦਾਰਾਂ ਨੂੰ ਲੋੜ ਹੈ, ਇਹ ਵੀ ਸਾਰੇ ਫਰਿੱਜ ਹੈਗੇ ਨੇ।
ਇਹ ਕਿਸੇ ਨੂੰ ਦੋਸਤੋ ਦੁਕਾਨ ਤੇ ਲੋੜ ਹੈ ਤਾਂ ਟਾਟਾ ਦਾ ਇਹ ਵੋਲਟਾਸ ਦਾ, ਇਹ ਕਿੰਨੇ ਦਾ ਬਾਈ ਜੀ ਆਪਣੇ ਕੋਲੇ?
ਇਹ ਵੀ ਵੀਰੇ ਅਲੱਗ-ਅਲੱਗ ਰੇਟ ਹੈ, ਕੋਈ 9500 ਰੁਪਏ ਦਾ, ਸਾਈਜ਼ ਦੇ ਹਿਸਾਬ ਨਾਲ ਰੇਟ ਨੇ ਜੀ।
ਅੱਛਾ ਜੀ।
ਡਿਸਕਾਊਂਟ ਇਹਨਾਂ ਤੇ ਵੀ ਹੈ ਜੀ ਸਾਰਿਆਂ ਦੇ।
ਠੀਕ ਹੈ ਜੀ, ਠੀਕ ਹੈ ਜੀ।
LEDਆਂ ਮਿਲ ਜਾਣਗੀਆਂ ਆਪਣੇ ਕੋਲ, 32 ਇੰਚੀ ਤੋਂ ਸਟਾਰਟ ਹੋ ਜਾਂਦੀ ਹੈ, ਸਾਰੀਆਂ ਓਰੀਜਨਲ 1 ਸਾਲ ਦੀ ਫੁੱਲ ਗਾਰੰਟੀ ਦੇ ਨਾਲ ਨੇ ਜੀ।
ਠੀਕ ਹੈ ਜੀ।
32 ਇੰਚੀ ਦੀ 7500 ਰੁਪਏ ਤੋਂ ਆਪਣੇ ਕੋਲ LED start ਹੈ ਜੀ।
7500 ਤੋਂ 32 ਇੰਚ ਜੀ।
ਬਾਕੀ ਆਪਣੇ ਕੋਲ 42, 43 ਇੰਚੀ ਦੀ ਲੈਂਦੇ ਹੋ, 13,000 ਤੋਂ ਸਟਾਰਟ ਹੈ ਜੀ, 1 ਸਾਲ ਦੀ ਗਾਰੰਟੀ ਨਾਲ, ਰਿਪਲੇਸਮੈਂਟ ਗਾਰੰਟੀ ਹੈ ਜੀ।
ਠੀਕ ਹੈ ਜੀ ਸਰ।
LEDਆਂ ਸਾਰੇ ਸਾਈਜ਼ ਪਏ ਨੇ, 43 ਇੰਚ।
ਆਹ ਜਿਵੇਂ ਜ਼ਿਆਦਾ ਸਲਿਮ ਜੀ ਹੈ, ਹਨਾ?
ਹਾਂਜੀ ਹਾਂ, ਡਿਜ਼ਾਈਨ ਦੇ ਵਿੱਚ ਕੋਈ ਆ ਕਰੋਮਾ ਦੀ ਪਈ ਹੈ ਜੀ ਸਾਡੇ ਕੋਲੋਂ, ਸੈਮਸੰਗ ਦੀ ਹੈ, ਸਾਰੇ ਬ੍ਰਾਂਡ ਪਏ ਨੇ ਆਪਣੇ ਕੋਲ ਜੀ।
ਠੀਕ ਹੈ ਸਰ।
ਸਾਰੇ ਤਰ੍ਹਾਂ ਦੀ LEDਆਂ ਮਿਲ ਜਾਣਗੀਆਂ, ਇਹ ਵੀ ਅੱਜ ਕੱਲ੍ਹ ਜਿਵੇਂ ਆਹ ਚੱਲਦੇ ਨੇ ਏਅਰ ਫਰਾਇਰ ਜੀ, ਇਹ ਬਿਨਾਂ ਘਿਓ ਤੇਲ ਤੋਂ ਚੀਜ਼ ਬਣਦੀ ਹੈ ਜੀ।
ਆ ਗਿਆ ਦੋਸਤੋ। ਓਕੇ ਜੀ।
ਕੋਈ ਸਨੈਕਸ ਬਣਾਉਣੇ ਨੇ, ਕੋਈ BP ਦਾ ਪੇਸ਼ੈਂਟ ਹੈ।
ਦੋਸਤੋ, ਜਿਹੜੀ ਆਹ ਚੀਜ਼ ਆ ਨਾ, ਜਿਹੜੇ ਲੋਕ ਕਹਿੰਦੇ ਆ ਅਸੀਂ ਆਇਲੀ ਨਹੀਂ ਖਾਣਾ, ਹਨਾ?
ਹਾਂਜੀ ਹਾਂਜੀ, ਉਹਨਾਂ ਵਾਸਤੇ।
ਉਹਨਾਂ ਵਾਸਤੇ ਆ ਦੋਸਤੋ, ਨੋਵਿਟਾ ਕੰਪਨੀ ਆ ਇਹ, ਬਹੁਤ ਇਟਲੀ ਦਾ ਬ੍ਰਾਂਡ ਆ ਇਹ।
ਇਹ ਬਾਹਰਲਾ ਬ੍ਰਾਂਡ ਹੈ ਜੀ, ਇਟਲੀ ਦਾ ਇਹ 11,000 ਰੁਪਏ ਦਾ ਆਨਲਾਈਨ ਹੈ, ਆਪਣੇ ਕੋਲ ਸਿਰਫ 5500 ਰੁਪਏ।
5500 ਦਾ ਜੀ। ਤੁਸੀਂ ਤੇਲ ਤੋਂ, ਆਇਲੀ ਫੂਡ ਤੋਂ ਬਚ ਸਕਦੇ ਹੋਗੇ ਤੇ ਇਹਦੇ ਚ ਬਿਨਾਂ ਤੇਲ ਤੋਂ ਫਰਾਈ ਹੋ ਜਾਂਦਾ ਸਮਾਨ।
ਬਿਲਕੁਲ ਜੀ ਬਿਲਕੁਲ, ਸਿਰਫ ਮੈਰੀਨੇਟ ਕਰਕੇ ਰੱਖ ਦਿਓ ਜੀ, ਤਿਆਰ ਹੋ ਜਾਂਦਾ ਜੀ।
ਅੱਛਾ ਜੀ, ਇਹ ਤਾਂ ਬਹੁਤ ਵਧੀਆ ਚੀਜ਼ ਆ ਯਾਰ।
ਬਾਕੀ ਆਪਣੇ ਕੋਲ ਸੀਲਿੰਗ ਫੈਨ ਹੈਗੇ ਨੇ ਜੀ ਸਾਰੇ। ਸਾਰਿਆਂ ਦੇ ਆਪਣੇ ਤੋਂ 50 ਤੋਂ 60% ਤੱਕ ਡਿਸਕਾਊਂਟ ਹੈ ਜੀ। ਡਿਜ਼ਾਈਨਿੰਗ ਮਿਲ ਜਾਣਗੇ, ਸਿੰਪਲ ਮਿਲ ਜਾਣਗੇ, ਜਿੱਦਾਂ ਦਾ ਲੈਣਾ ਗਾ ਉਦਾਂ ਦਾ ਸੀਲਿੰਗ ਫੈਨ ਮਿਲ ਜੂਗਾ।
ਇਹਦਾ ਦੱਸੋ, ਜਿਵੇਂ ਆਹ ਇਹਦੀ ਲੁੱਕ ਦੋਸਤੋ, ਆਹ ਦੇਖੋ ਤੁਸੀਂ।
ਇਹ ਸਰ ਵੁਡਨ ਟੱਚ ਵਾਲਾ ਹੈਗਾ ਜੀ।
ਵੁਡਨ।
ਹਾਂਜੀ ਹਾਂ, ਇਹਦੇ 15,000 ਰੁਪਏ MRP ਹੈ। ਅੱਛਾ ਜੀ। ਇਹ 50 ਡਿਸਕਾਊਂਟ ਕਰਕੇ ਸਿਰਫ 7500 ਰੁਪਏ ਦਾ।
ਇਹ ਜਿਵੇਂ ਮਤਲਬ ਕੋਠੀ ਵਗੈਰਾ ਚ ਲਾਉਣਾ ਕਿਸੇ ਨੇ, ਬਹੁਤ
ਇਦੂੰ ਵੀ ਸ਼ਾਨਦਾਰ ਆਪਣੇ ਕੋਲ ਹੈਗੇ ਨੇ ਜੀ, 6-6 ਫਰਾਂ ਵਾਲੇ, 8-8 ਫਰਾਂ ਵਾਲੇ, ਸਾਰੇ ਮਿਲ ਜਾਣਗੇ ਜੀ।
ਠੀਕ ਹੈ ਜੀ ਸਰ।
ਬਾਕੀ ਆ ਇੰਪੋਰਟਡ ਲੈਂਪ ਹੁੰਦੇ ਨੇ। ਕਹਿਣ ਦੀ ਗੱਲ ਐ ਆ ਵੀ ਆਪਾਂ ਹਰ ਵੈਰਾਈਟੀ ਨਹੀਂ ਦਿਖਾ ਸਕਦੇ। ਡਿਸਕਾਊਂਟ ਸਾਡਾ 50 ਤੋਂ 70% ਤੱਕ ਡਿਸਕਾਊਂਟ ਹੈ। ਹਰ ਛੋਟੀ ਤੋਂ ਛੋਟੀ ਇਲੈਕਟ੍ਰੋਨਿਕ ਚੀਜ਼, ਵੱਡੀ ਤੋਂ ਵੱਡੀ ਆਪਣੇ ਕੋਲ ਹੈਗੀ।
ਇਹ ਲੈਂਪ ਆ ਗਿਆ ਜੀ।
ਇਹ ਲੈਂਪ ਹੈ ਜੀ, ਇਹਨਾਂ ਦੇ ਡਾਲਰਾਂ 'ਚ ਰੇਟ ਨੇ ਜੀ ਇਹ। ਜੇ ਤੁਸੀਂ ਪਰਚੇਜ਼ ਕਰਦੇ ਹੋ ਕਿਤੇ, ਇਹ 25-25, 30-30 ਹਜ਼ਾਰ ਰੁਪਏ ਦੇ ਮਿਲਦੇ ਨੇ ਜੀ ਇਹ।
ਠੀਕ ਹੈ ਬਾਈ।
ਕੋਠੀਆਂ, ਬੜੀਆਂ ਕੋਠੀਆਂ 'ਚ ਲੱਗਦੇ ਨੇ, ਡਾਲਰਾਂ 'ਚ ਰੇਟ ਨੇ। ਆਪਣੇ ਕੋਲ ਬਹੁਤ ਲੈਸ 'ਚ ਮਿਲ ਜਾਣਗੇ, 7000 ਦੀ ਰੇਂਜ ਤੋਂ ਸਟਾਰਟ ਹੋ ਜਾਂਦੇ ਨੇ।
ਠੀਕ ਹੈ ਦੋਸਤੋ, ਕਿਸੇ ਨੇ ਆਪਦੀ ਕੋਠੀ ਨੂੰ ਸਜਾਉਣਾ, ਡੈਕੋਰੇਟ ਕਰਨਾ, ਉਹਦੇ ਲਈ ਇਹ ਲੈਂਪ ਬਹੁਤ ਵਧੀਆ ਨੇ ਤੇ ਆ ਜਾਓ ਇੱਥੇ ਲੈ ਕੇ ਜਾਓ। ਤੇ ਲੋਕੇਸ਼ਨ ਬਾਈ ਗੋਲਡੀ ਬੋਲਿਓ।
ਬਾਕੀ ਏਸੀ ਵੀ ਮਿਲ ਜਾਣਗੇ।
ਇੱਕ ਵਾਰੀ ਲੋਕੇਸ਼ਨ ਬੋਲਿਓ।
ਲੋਕੇਸ਼ਨ ਆਪਣਾ ਮਲੇਰਕੋਟਲਾ ਵੀਰੇ, ਮੇਨ ਰੋਡ ਤੇ ਟਰੱਕ ਯੂਨੀਅਨ ਹੈ, ਉੱਥੋਂ ਆਪਾਂ ਲੈਫਟ ਕਰਦੇ ਆ ਜੀ, ਬੱਸ ਸਟੈਂਡ ਨੂੰ ਰੋਡ ਜਾਂਦੀ ਹੈ, ਮੁੜਨ ਸਾਰ ਹੀ ਹੋਂਡਾ ਏਜੰਸੀ ਦੇ ਬਿਲਕੁਲ ਸਾਹਮਣੇ ਸਟੋਰ ਹੈ। A to Z store ਦਾ ਨਾਮ ਹੈ ਜੀ।
ਮਲੇਰਕੋਟਲਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੋਰ ਜੀ ਆਪਣੇ ਕੋਲੇ ਜਿਵੇਂ ਇਹ RO system ਆ ਗਏ ਜੀ?
RO system ਨੇ ਜੀ ਸਾਰੇ, 50 ਤੋਂ 60% ਤੱਕ ਡਿਸਕਾਊਂਟ ਹੈ ਜੀ।
ਠੀਕ ਹੈ ਜੀ।
ਯਾਨੀ ਘੱਟੋ ਘੱਟ 50 ਤਾਂ ਡਿਸਕਾਊਂਟ ਰਹੂਗਾ ਹੀ ਰਹੂਗਾ ਜੀ, ਵੱਧ ਸਾਰੀਆਂ ਕੰਪਨੀਆਂ ਦੇ ਹੋਣਗੇ ਆ, ਲਿਵਪਿਓਰ ਦਾ ਹੈ, ਵਰਲਪੂਲ ਦਾ, ਐਕੁਆਗਾਰਡ ਦਾ, ਉਹ ਦੇਖੋ ਸਾਰੇ ਕੰਪਨੀਆਂ ਦੇ, ਹਿੰਦਵੇਅਰ ਦਾ, ਸਾਰੇ ਲੱਗੇ ਹੋਏ ਨੇ ਜੀ ਇਹ। ਆਨਲਾਈਨ ਤੋਂ ਬਹੁਤ ਜ਼ਿਆਦਾ ਡਿਸਕਾਊਂਟ ਹੈ ਜੀ।
ਠੀਕ ਹੈ ਜੀ।
50 ਤੋਂ 60% ਡਿਸਕਾਊਂਟ ਹੈ, 50 ਤਾਂ ਘੱਟੋ ਘੱਟ ਹੈਗਾ ਹੀ ਹੈ, 70 ਤੱਕ ਵੀ ਚਲਾ ਜਾਂਦਾ ਜੀ।
ਠੀਕ ਹੈ ਜੀ, ਜਿਵੇਂ ਹਿੰਦਵੇਅਰ ਆ ਗਿਆ ਜੀ।
ਹਾਂਜੀ, ਹਾਂਜੀ।
ਫੈਬਰ ਕੰਪਨੀ ਆ ਗਈ।
ਹੁਣ ਆਹ ਦੇਖੋ, ਇਹਦੀ 20,500 MRP ਹੈ ਫੈਬਰ ਦੀ, ਇਹ ਸਿਰਫ 12,000 ਰੁਪਏ ਦਾ ਰਹਿ ਗਿਆ ਜੀ।
ਓਕੇ ਜੀ, ਓਕੇ।
ਐਦਾਂ ਯਾਨੀ ਕਾਫੀ ਡਿਸਕਾਊਂਟ ਆ, 8500 ਦਾ ਰਹਿ ਗਿਆ, 9000 ਦਾ ਰਹਿ ਗਿਆ, 7500 ਦਾ, 6500 ਦਾ।
ਠੀਕ ਹੈ ਜੀ।
4000 ਤੋਂ ਸਟਾਰਟ ਹੋ ਜਾਂਦਾ ਹੈਗਾ ਜੀ। ਬਾਕੀ ਛੋਟੀਆਂ ਚੀਜ਼ਾਂ, ਜੂਸਰ, ਮਿਕਸਰ, ਇਹ ਤਾਂ ਹੁਣ ਪਤਾ ਹੀ ਹੈ ਜੀ, ਸਭ ਆਈਟਮਾਂ ਮਿਲ ਜਾਣਗੀਆਂ।
ਠੀਕ ਹੈ ਜੀ, ਪ੍ਰੈਸ ਵਗੈਰਾ ਆ ਗਿਆ ਜਿਵੇਂ, ਤੇ ਇਹ ਬੋਟਲਸ ਆ ਗਈਆਂ ਨਾ ਪਾਣੀ ਵਾਲੀਆਂ।
ਬਾਕੀ ਏਸੀ ਮਿਲ ਜਾਣਗੇ ਜੀ ਆਪਣੇ ਕੋਲ। ਆਪਣੇ ਕੋਲ ਸਾਰੀਆਂ ਕੰਪਨੀਆਂ ਲਗਭਗ ਏਸੀ ਮਿਲ ਜਾਂਦੇ ਨੇ।
ਏਸੀ ਵਾਲੀਆਂ ਵੀ ਦਿਖਾ ਦਿਓ।
ਹਾਂਜੀ, ਹਾਂਜੀ, ਜਿਵੇਂ ਆਹ ਵੋਲਟਾਸ ਦੇ ਏਸੀ ਪਏ ਨੇ, ਆਹ ਸਾਰੇ ਏਸੀ ਪਏ ਨੇ ਆਪਣੇ ਕੋਲ, ਲੋਇਡ ਦੇ ਪਏ ਨੇ ਜੀ, ਅਕਾਈ ਦੇ ਪਏ ਨੇ ਜੀ।
ਮੰਨ ਲਓ ਆਪਾਂ ਲੋਇਡ ਦਾ ਹਨਾ।
ਆਪਣੇ ਕੋਲ ਜਿਵੇਂ ਮੰਨ ਲਓ ਕੋਈ ਵੀ ਯਾਨੀ ਏਸੀਆਂ ਦੀ ਆਪਣੇ ਕੋਲ ਰੇਂਜ 1.5 ਟਨ ਦੇ ਏਸੀ ਦੀ 27,500 ਰੁਪਏ ਤੋਂ ਸਟਾਰਟ ਹੈ ਜੀ।
ਅੱਛਾ ਜੀ।
With guarantee warranty, 3 star model ਹੋਊਗਾ।
27.5 ਤੋਂ?
27.5 ਆ, 1.5 ਟਨ ਏਸੀ ਇਨਵਰਟਰ ਮਾਡਲ ਜੀ।
ਠੀਕ ਹੈ ਜੀ। ਕੰਪਨੀ ਵਗੈਰਾ?
ਜਿਵੇਂ ਜਿਵੇਂ ਥੋੜਾ, ਹੈ ਜੀ?
ਕੰਪਨੀ?
ਕੰਪਨੀਆਂ ਅਕਾਈ, ਲੋਇਡ, LG, ਸਾਰੇ ਬ੍ਰਾਂਡ ਮਿਲ ਜਾਣਗੇ।
ਜਿਹੜੇ ਟੌਪ ਦੇ ਅੱਜ ਕੱਲ੍ਹ ਚੱਲਦੇ ਆ ਜਿਵੇਂ ਸਿਸਟਮ। ਦੋਸਤੋ, ਹੋਰ ਕੋਈ ਕੁਝ ਰਹਿ ਗਿਆ ਹੋਵੇ ਆਪਣਾ?
ਬਾਕੀ ਰਹਿਣ ਲੱਗਾ ਤਾਂ ਬਹੁਤ ਕੁਝ ਹੈ ਜੀ, ਪਰ ਸਾਰੀ
ਦੋਸਤੋ, ਅਸੀਂ ਤੁਹਾਨੂੰ ਮੋਟਾ-ਮੋਟਾ ਕਵਰ ਕੀਤਾ ਹੈ ਤੇ ਇਹਨਾਂ ਬਾਈਆਂ ਕੋਲੇ ਬਹੁਤ ਜ਼ਿਆਦਾ ਡਿਸਕਾਊਂਟ ਤੇ ਸਾਰੇ ਇਲੈਕਟ੍ਰੋਨਿਕਸ ਦੇ ਪ੍ਰੋਡਕਟ ਨੇ, ਜਿਵੇਂ ਕੂਲਰ, ਏਸੀ, ਫਰਿੱਜ ਹਨਾ, ਹੈਵੀ ਡਿਸਕਾਊਂਟ ਤੇ ਆ। ਜਰੂਰ ਸੰਪਰਕ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਇਓ। ਧੰਨਵਾਦ ਦੋਸਤੋ।